ਸਾਡੀ ਕੱਲ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਸਰਦਾਰ ਨਾਨਕ ਸਿੰਘ ਆਈਪੀਐਸ ਐਸਐਸਪੀ ਪਟਿਆਲਾ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਸਰਕਲ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਅਸੀਂ ਕਸਤਾ ਅਤੇ ਨਾਕੇ ਲਾਏ ਹੋਏ ਸੀ ਸਾਨੂੰ ਅੰਡਰ ਬ੍ਰਿਜ ਨਾਕੇ ਤੇ ਉਦੋਂ ਵੱਡੀ ਕਾਬਜਾ ਵੀ ਮਿਲੀ ਜਦੋਂ ਇੱਕ ਸੰਦੀਪ ਨਾਮ ਦਾ ਵਿਅਕਤੀ ਜਿਹੜਾ ਚੋਰੀ ਦਾ ਮੋਟਰਸਾਈਕਲ ਲੈ ਕੇ ਆ ਰਿਹਾ ਸੀਗਾ ਉਹ ਚੋਰੀ ਦੇ ਮੋਟਰਸਾਈਕਲ ਨੂੰ ਅਸੀਂ ਰੋਕਿਆ ਜਿੰਨੇ ਮੰਨਿਆ ਵੀ ਇਹ ਮੋਟਰਸਾਈਕਲ ਇਹਨੇ ਬਣਵਾੜੀ ਤੋਂ ਚੋਰੀ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਜੀ ਚੱਲ ਰਹੀ ਹੈ ਇਹ ਤੋਂ ਹੋਰ ਵੀ ਬਰਾਮਦਗੀ ਹੋਣ ਦੀ ਉਮੀਦ ਹੈ ਤੇ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਰਿਮਾਂਡ ਦੇ ਦੌਰਾਨ ਸਾਨੂੰ ਹੋਰ ਵੀ ਕਾਫੀ ਤਾਂ ਰਿਕਵਰੀ ਹੋਣ ਦੀ ਉਮੀਦ ਹੈਗੀ ਹੈ हां ओसी इन्वेस्टिगेशन ਕਰ ਰਹੇ ਆ ਜੀ ਰਿਮਾਂਡ ਲਵਾਂਗੇ ਰਿਮਾਂਡ ਦੇ ਮੁਤਾਬਕ ਦੇਖਾਂਗੇ ਹੋਰ ਵੀ ਕੋਈ ਸਿੱਧੇ ਕੋਲ ਮਿਲਿਆਗਾ ਇੱਕ ਮੋਟਰਸਾਈਕਲੇ ਤੋਂ ਮਿਲਿਆ ਜਿਹੜਾ ਮਾਨ ਦਾ ਇਹ ਹੋਰ ਵੀ ਕਈ ਜਗ੍ਹਾ ਮਤਲਬ ਕੈਮਰੇ ਵਗੈਰਾ ਜਿਹੜੇ ਤੇ ਫੋਟੋ ਆਇਆ ਹੋ ਉਹ ਅਸੀਂ ਸੰਗਾਲਾਂਗੇ ਉਸ ਤੋਂ ਬਾਅਦ ਦੇਖਾਂਗੇ ਕਿੱਥੇ ਕਿੱਥੇ ਇਹਨੇ ਵਾਰਦਾਤਾ ਕੀਤਾ ਸਹਿਰ ਵਾਸੀ ਨੂੰ ਇਹੀ ਕਹਿਣਾ ਚਾਹੁੰਦੇ ਆਂ ਜੇ ਅਸੀਂ ਵੀ ਨਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਜਿਹੜਾ ਵੀ ਤੁਹਾਡੇ ਏਰੀਏ ਦੇ ਵਿੱਚ ਕੋਈ ਨਸ਼ਾ ਕਰਦਾ ਜਾਂ ਵੇਚਦਾ ਉਹ ਸਾਨੂੰ ਇਨਫਾਰਮੇਸ਼ਨ ਦੋ ਤੁਹਾਡੀ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਬਿਲਕੁਲ ਗੁਪਤ ਰੱਖੀ ਜਾਊਗੀ ਜਿਹੜਾ ਕਿਸੇ ਦਾ ਬੱਚਾ ਕੋਈ ਨਸ਼ੇ ਕਰਦਾ ਜਿਹੜਾ ਭੈੜੀ ਸੰਗਤ ਦੇ ਵਿੱਚ ਪਿਆ ਹੋਇਆ ਉਹ ਸਾਡੇ ਕੋਲ ਲੈ ਕੇ ਆਉਣ ਅਸੀਂ ਬਿਲਕੁਲ ਫ੍ਰੀ ਉਹਦਾ ਇਲਾਜ ਕਰਾਵਾਂਗੇ ਤੇ ਕੋਈ ਉਹਦਾ ਪੈਸਾ ਨਹੀਂ ਲੱਗੂਗਾ ਕੋਈ ਉਹਦੀ ਇਨਕੁਆਰੀ ਕੋਈ ਕੁਝ ਉਹਨੂੰ ਕੋਈ ਕੁਝ ਨਹੀਂ ਕਹੂਗਾ ਇਹ ਸ਼ੱਕੀ ਵਿਅਕਤੀ ਇੰਨੇ ਦਾ ਕੋਈ ਨਹੀਂ ਕੋਈ ਮਰੇ ਜੀ ਆਪਾਂ ਕਿਸੇ ਨੂੰ ਸ਼ੱਕੀ ਨਹੀਂ ਕਹਿ ਸਕਦੇ ਜਿੰਨੇ ਕੋਈ ਮਹਾਰਿਕ ਨੂੰ ਆਪਾਂ ਰੋਕ ਕੇ ਚੈੱਕ ਕਰਦੇ ਹਾਂ ਉਹਦੇ ਮੋਟਰਸਾਈਕਲ ਦੇ ਕਾਗਜ਼ ਵਗੈਰਾ ਚੈੱਕ ਕਰਦੇ ਹਾਂ ਇਹ じゃ ਕੋਈ ਸ਼ੱਕੀ ਵਗੈਰਾ じゃ ਨਹੀਂ ਕੋਈ ਹੋ ਰਿਹਾ